ਹੈਲੋ ਡੀਅਰ ਸਟੂਡੈਂਟਸ, ਅੱਜ ਆਪਾਂ ਕਰਾਂਗੇ punjabi maa boli class third ਦੀ ਬੁੱਕ ਦਾ ਚੈਪਟਰ ਨੰਬਰ ਚਾਰ। ਹਾਂਜੀ, ਚੈਪਟਰ ਨੰਬਰ ਚਾਰ ਹੈ ਜੀ ਭਾਗਾਂ ਵਾਲਾ ਦਿਨ। ਠੀਕ ਹੈ। ਭਗਤ ਸਿੰਘ ਸਰਦਾਰ, ਪਾਈ ਗੋਰੇ ਨੂੰ ਵੰਗਾਰ, ਗੋਰਾ ਸੀ ਬੜਾ ਮਕਾਰ, ਦਿੱਤੀ ਉਸ ਦੀ ਭੁਗਤ ਸਵਾਰ। ਭਾਰਤ ਦੇਸ਼ ਆਜ਼ਾਦ ਕਰਾਇਆ, ਭਾਗਾਂ ਵਾਲਾ ਦਿਨ ਸੀ ਆਇਆ। ਅਠਾਈ ਸਤੰਬਰ ਦਾ ਦਿਨ ਆਇਆ, ਦੁਨੀਆ ਵਿੱਚ ਇਸ ਕਦਮ ਸੀ ਪਾਇਆ। ਭਗਤ ਸਿੰਘ ਸੀ ਨਾਂ ਰਖਾਇਆ, ਭਾਗਾਂ ਵਾਲਾ ਦਿਨ ਸੀ ਆਇਆ। ਪਿਤਾ ਕਿਸ਼ਨ ਸਿੰਘ ਵਾਰੇ ਜਾਵੇ, ਵਿਦਿਆਵਤੀ ਨੂੰ ਆਖ ਸੁਣਾਵੇ, ਕਿੰਨਾ ਸੋਹਣਾ ਬਾਲਕ ਜਾਇਆ, ਭਾਗਾਂ ਵਾਲਾ ਦਿਨ ਸੀ ਆਇਆ। ਖਟਕੜ ਕਲਾਂ ਨੂੰ ਭਾਗ ਸੀ ਲਾਏ, ਨਵਾਂ ਸ਼ਹਿਰ ਹੈ ਜ਼ਿਲ੍ਹਾ ਕਹਾਏ, ਸੀ ਪੰਜਾਬ ਦਾ ਮਾਣ ਵਧਾਇਆ, ਭਾਗਾਂ ਵਾਲਾ ਦਿਨ ਸੀ ਆਇਆ। ਪੜ੍ਹ ਲਿਖ ਕੇ ਜਦ ਬਾਹਰ ਆਇਆ, ਕ੍ਰਾਂਤੀਕਾਰੀ ਸੀ ਅਖਵਾਇਆ, ਸਾਂਡਰਸ ਨੂੰ ਉਸ ਮਾਰ ਮੁਕਾਇਆ, ਭਾਗਾਂ ਵਾਲਾ ਦਿਨ ਸੀ ਆਇਆ। ਵਿੱਚ ਅਸੈਂਬਲੀ ਬੰਬ ਸਨ ਸੁੱਟੇ, ਦੇਖਣ ਗੋਰੇ ਲੁੱਟੇ ਪੁੱਟੇ, ਇਨਕਲਾਬ ਦਾ ਨਾਅਰਾ ਲਾਇਆ, ਭਾਗਾਂ ਵਾਲਾ ਦਿਨ ਸੀ ਆਇਆ। ਤੇਈ ਮਾਰਚ ਦਾ ਦਿਨ ਜਦ ਆਇਆ, ਫਾਂਸੀ ਉੱਤੇ ਗਿਆ ਲਟਕਾਇਆ, ਦੇਸ ਵਾਸੀਆਂ ਨੂੰ ਜਗਾਇਆ, ਭਾਰਤ ਦੇਸ਼ ਆਜ਼ਾਦ ਕਰਾਇਆ, ਭਾਗਾਂ ਵਾਲਾ ਦਿਨ ਸੀ ਆਇਆ। ਠੀਕ ਹੈ। ਔਖੇ ਸ਼ਬਦਾਂ ਦੇ ਅਰਥ: ਗੋਰਾ ਅੰਗਰੇਜ਼, ਮਕਾਰ ਕਮੀਨਾ ਚਲਾਕ, ਭਾਗਾਂ ਵਾਲਾ ਕਿਸਮਤ ਵਾਲਾ, ਵਾਰੇ ਜਾਵਾਂ ਸਦਕੇ ਜਾਵਾਂ, ਵੰਗਾਰ ਪਾਉਣਾ ਚੁਣੌਤੀ ਦੇਣਾ, ਭੁਗਤ ਸਵਾਰਨੀ ਸਬਕ ਸਿਖਾਉਣਾ, ਦੁਨੀਆ ਵਿੱਚ ਕਦਮ ਪਾਉਣਾ ਜਨਮ ਲੈਣਾ, ਜਾਇਆ ਪੈਦਾ ਕੀਤਾ। Okay dear students.